ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੀਰਤਪ੍ਰੀਤ ਕੌਰ ਹੈ।
ਮੇਰਾ ਨਾਮ ਹਰਕੀਰਤ ਕੌਰ ਹੈ।
ਤੇ ਸਾਡੇ ਸਕੂਲ ਗੁਰੂਕੁਲ ਗਲੋਬਲ ਕ੍ਰੀਐਂਜ਼ਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਅਸੀਂ ਵਿਸ਼ਵ ਪੰਜਾਬੀ ਦਿਵਸ ਮਨਾ ਰਹੇ ਹਾਂ ਤੇ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਾਂਗੇ।
ਹੋ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ, ਹੋ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ, ਜਿੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ, ਹੋ ਜਿੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ। ਹੋ ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ ਮਾਂ ਸਦਕੇ, ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ, ਹੋ ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ। ਹੋ ਦਿਲ ਦੀ ਧੜਕਣ ਬਣ ਕੇ ਜਿਉਂਦੇ ਆਸ਼ਿਕ ਲੋਕਾਂ ਦੀ ਮਾਂ ਸਦਕੇ, ਦਿਲ ਦੀ ਧੜਕਣ ਬਣ ਕੇ ਜਿਉਂਦੇ ਆਸ਼ਿਕ ਲੋਕਾਂ ਦੀ। ਛੱਲਾ ਝਾਂਜਰ ਗਾਨੀ ਜੁਗਨੀ ਕੋਕਾ ਗਹਿਣੇ, ਹੋ ਛੱਲਾ ਝਾਂਜਰ ਗਾਨੀ ਜੁਗਨੀ ਕੋਕਾ ਗਹਿਣੇ।
ਜਿਹੜਾ ਮਿਕਸ ਮਸਾਲਾ ਚੱਲਦਾ ਚੱਲੀ ਜਾਣ ਦੇ,
ਜਿਹੜਾ ਮਿਕਸ ਮਸਾਲਾ ਚੱਲਦਾ ਚੱਲੀ ਜਾਣ ਦੇ, ਹੋ ਰੱਬ ਦੀ ਮਰਜ਼ੀ ਵਿੱਚੋਂ ਤੈਂ ਕੀ ਟਿੰਡੇ ਲੈਣੇ, ਰੱਬ ਦੀ ਮਰਜ਼ੀ ਵਿੱਚੋਂ ਤੈਂ ਕੀ ਟਿੰਡੇ ਲੈਣੇ। ਹੋ ਚੱਕ ਦੇ ਫੱਟੇ ਪਾ ਕੇ ਬੋਲੀ ਨੀ ਵਿੱਚ ਗਿੜਦੇ ਨੇ, ਚੱਕ ਦੇ ਫੱਟੇ ਪਾ ਕੇ ਬੋਲੀ ਨੀ ਵਿੱਚ ਗਿੜਦੇ ਨੇ।
ਹੋ ਅੱਡੀ ਮਾਰ ਹਿਲਾ ਦੇ ਧਰਤੀ ਨੀ ਮਲਵੈਣੇ,
ਹੋ।